ਤਾਂ ਆਪਣੀ ਪਾਰਟੀ 'ਚ ਮਤਾ ਰੱਖਿਆ ਸੀਗਾ ਕਿ ਇਹਨਾਂ ਨੂੰ ਬੈਠ ਤੁਸੀਂ ਬਾਹਰ ਸੈਸ਼ਨ ਲਾਓ ਇੱਕ ਸੱਥ ਵਿੱਚ ਕਿਉਂਕਿ ਹੁਣ ਜਿਹੜਾ ਅੰਦਰਲਾ ਸੈਸ਼ਨ ਹੈ ਤਾਂ ਮਿਆਰ ਤਾਂ ਇੰਨਾ ਘਰਾਤਾ ਕਿ ਮੱਛੀ ਮਾਰਕੀਟ ਦੀ ਪ੍ਰੋਸੀਡਿੰਗਜ਼ ਹੈ ਜਿੱਦਾਂ ਨੁੱਕੜ ਦੇ ਗੁੰਡੇ ਲੜਦੇ ਹੁੰਦੇ ਬਾਹਾਂ ਕੱਢ-ਕੱਢ ਕੇ ਬਾਹਾਂ ਝੜਾ-ਝੜਾ ਕੇ ਐਦਾਂ ਚੀਫ ਮਿਨਿਸਟਰ ਇਹਨਾਂ ਦੇ ਐਮ ਐਲ ਏਜ਼ ਉਦਾਂ ਵੈਸੇ ਬਾਹਰ ਬੋਲਦੇ ਨੇ ਕਿ ਇੰਨਾ ਕੁਝ ਪੰਜਾਬ 'ਚ ਵਾਪਰਿਆ ਐਨ ਐਸ ਐ ਲੱਗੀ ਕਿਸਾਨਾਂ ਤੇ ਹਮਲਾ ਹੋਇਆ ਸ਼ੁਭਕਰਨ ਮਾਰਿਆ ਗਿਆ ਇਹਨਾਂ ਦੀ ਜ਼ੁਬਾਨ ਨਹੀਂ ਖੁੱਲੀ ਬੰਦੀ ਸਿੰਘਾਂ ਦਾ ਮੋਰਚਾ ਲੱਗਾ ਹੋਇਆ ਜ਼ਥੇਦਾਰ ਗੁਰਦੇਵ ਸਿੰਘ ਕੋਂਕੇ ਦੀ ਰਿਪੋਰਟ ਪਈ ਪੰਜਾਬ ਸਰਕਾਰ ਦੇ ਕੋਲ ਐਡਵਾਈਜ਼ਰ ਲਾਤੇ ਆਠ ਆਠ ਐਡਵਾਈਜ਼ਰ 2.5 ਲੱਖ ਰੁਪਿਆ ਬਿਲਕੁਲ ਆਪਣੇ ਦਿੱਲੀਓਂ ਇਸ਼ਾਰਿਆਂ ਦੇ ਉੱਤੇ ਔਰ ਰੋਜ਼ ਪੰਜਾਬ ਦੇ ਵਿੱਚ ਕਿਤੇ ਮਾਈਨਿੰਗ ਹੋ ਰਹੀ ਆ ਕਿਤੇ ਬੁਰਸ਼ਾਗਰਦੀ ਹੋ ਰਹੀ ਆ ਮਸਲੇ ਇੰਨੇ ਜ਼ਿਆਦਾ ਨੇ ਲੇਕਿਨ ਚੁੱਕਾ ਕਿ ਕਿਦਾਂ ਇਹ ਸਮਝਾਓ ਮੈਨੂੰ ਜ਼ਰਾ ਔਰ ਮੈਨੂੰ ਪਰਟੀਕੁਲਰਲੀ ਟਾਰਗੇਟ ਕਰਕੇ ਜਿਸ ਤਰ੍ਹਾਂ ਸਪੀਕਰ ਦਾ ਇੱਕ ਤਾਨਾਸ਼ਾਹ ਰਵਈਆ ਜਿੱਦਾਂ ਉਹ ਇੱਕ ਬਦਲਾਖੋਰੀ ਦੇ ਵਿੱਚ ਜਿੱਦਾਂ ਇੱਕ ਨਫ਼ਰਤ ਦੀ ਭਾਵਨਾ ਨਾਲ ਕੰਮ ਕਰਦੇ ਆਈ డు ਨਾਟ ਸੀ ਐਨੀ ਅਪਰੋਪ੍ਰੀਏਟ ਵਰਕਿੰਗ ਆਫ ਦ ਵਿਧਾਨ ਸਭਾ ਹਾਂ ਅਸੀਂ ਕਿਉਂਕਿ ਮੈਂਬਰ ਆ ਸਾਡਾ ਫਰਜ਼ ਆ ਅਸੀਂ ਜਾਣਾ ਯਤਨ ਕਰਨਾ ਲੇਕਿਨ ਇੰਨਾ ਮਿਆਰ ਪਿਛਲੇ 25 ਸਾਲ ਦੇ ਮੇਰੇ ਪੋਲਿਟੀਕਲ ਕੈਰੀਅਰ ਵਿੱਚ ਮੈਂ ਇੰਨਾ ਨੀਵਾ ਕਦੀ ਡਿੱਗਦਾ ਨਹੀਂ ਦੇਖਿਆ ਜਿਹੜਾ ਪੰਜਾਬ ਦੀ ਵਿਧਾਨ ਸਭਾ ਦਾ ਇਹਨਾਂ ਨੇ ਇੱਕ ਮਜ਼ਾਕ ਬਣਾ ਕੇ ਰੱਖਤਾ ਵਾ ਔਰ ਜਿਸ ਢੰਗ ਦੀ ਇਹਨਾਂ ਦੀ ਬੋਲੀ ਆ ਜਿਸ ਢੰਗ ਦਾ ਵਿਵਹਾਰ ਆ ਜਿਸ ਢੰਗ ਦੀ ਇਹਨਾਂ ਦੀ ਬੋਡੀ ਲੈਂਗੁਏਜ ਆ ਮੈਨੂੰ ਤਾਂ ਡਰ ਲੱਗਦਾ ਕਿ ਭਗਵਾਨ ਤੇ ਇੰਨਾ ਗੁੱਸਾ ਕਰਦਾ ਕਿ ਤੇ ਆਪਣੀ ਨਸ ਨਾ ਪਾੜ ਲਵੇ ਕੋਈ ਬ੍ਰੇਨ ਹੈਮਰੇਜ ਨਾ ਕਰਾ ਲੇ ਹੀ ਸ਼ੁੱਡ ਹੀ ਸ਼ੁੱਡ ਰਿਮੇਨ ਕੂਲ ਪਹਿਲਾ ਚੀਫ ਮਿਨਿਸਟਰ ਪਾਵਾਂ ਮੇਰੇ ਉਹਨਾਂ ਨਾਲ ਪੋਲਿਟੀਕਲ ਸੌ ਡਿਫਰੈਂਸਸ ਆ ਲੇਕਿਨ ਉਹਨੂੰ ਤੁਮੀਜ਼ ਹੁੰਦੀ ਸੀ ਕੈਪਟਨ ਅਮਰਿੰਦਰ ਸਿੰਘ ਨੂੰ ਵੱਡੇ ਪ੍ਰਕਾਸ਼ ਸਿੰਘ ਬਾਦਲ ਨੂੰ ਔਰ ਅਸੀਂ ਵੀ ਉਹਨਾਂ ਨੂੰ ਬਾਦਲ ਸਾਹਿਬ ਕਹਿ ਕੇ ਬੁਲਾਉਂਦੇ ਸੀ ਕੈਪਟਨ ਸਾਹਿਬ ਬੁਲਾਉਂਦੇ ਸੀ ਇਹਨੂੰ ਪੰਜਾਬ ਦੇ ਹਰ ਗਲੀ ਕੋਚੇ ਵਿੱਚ ਕੋਈ ਝੰਡਾ ਕਹਿੰਦਾ ਕੋਈ ਜੁਗਨੂ ਕਹਿੰਦਾ ਕੋਈ ਭੰਡ ਕਹਿੰਦਾ ਕੋਈ ਉਹ ਜਾਂਦਾ ਭਗਵੰਤ ਹੀ ਇਸ ਓਨਲੀ ਅਰਨਿੰਗ ਡਿਸਰੈਸਪੈਕਟ ਫਰਮ ਹਿਮਸੈਲਫ ਫਾਰ ਹਿਮਸੈਲਫ ਔਰ ਉਧਰ ਸਾਡੇ ਨਾਲ ਮੇਰੇ ਨਾਲ ਇੰਨੀ ਬਦ ਕਲਾਮੀ ਬੋਲਿਆ ਇੰਨੀਆਂ ਟਿਚਰਾਂ ਕੀਤੀਆਂ ਤਿਤਲੀਆਂ ਅਕਲ ਪਰ ਉਤੋਂ ਪਹਿਲਾਂ ਰਿੰਕੂ तितਲੀ ਲੈ ਗਏ ਮਤਲਬ ਆਪਣੀਆਂ तितਲੀਆਂ ਨੇ ਦੇ ਦਿੱਤੀਆਂ 40-45 तितਲੀਆਂ ਇਹਨਾਂ ਦੀਆਂ ਘਿੱਸੀਆਂ ਹੋਈਆਂ ਘਟੀਆਂ ਬੀਜੇਪੀ ਤੋਂ ਅਕਾਲੀ ਦਲ ਤੋਂ ਰਿਜੈਕਟਡ ਮਾਲ ਕਾਂਗਰਸ ਦਾ ਚੱਕ ਕੇ ਲੈ ਗਏ ਨੇ ਹੁਣ ਵੀ 13 ਸੀਟਾਂ ਦੇ ਨਾਲ ਕੋ ਉਮੀਦਵਾਰ ਨਹੀਂ ਗਏ ਹੁਣ तितਲੀਆਂ ਲੱਭਦੇ ਫਿਰਦੇ ਤੇ ਮਜ਼ਾਕ ਮੈਨੂੰ ਕਰਦੇ ਨੇ ਕਹਿੰਦਾ ਜੀ ਇਹਦਾ ਸਟੈਂਡ ਹੀ ਕੋਈ ਨਹੀਂ ਮੋਟਰਸਾਈਕਲ ਦਾ ਸਟੈਂਡ ਦੂਜੀਆਂ ਦੂਜੀਆਂ ਦਾ ਵੀ ਮਜ਼ਾਕ ਉਡਾਇਆ ਮੇਰਾ ਤਾਂ ਫਿਰ ਵੀ ਦੂਜੀਆਂ ਵਾਲਾ ਸਟੈਂਡ ਆਇਆ ਤਾਂ ਕਿਸੇ ਦਰਖਤਾਂ ਲਾ ਕੇ ਨਾ ਮੋਟਰਸਾਈਕਲ ਤੇ ਉਦਾਂ ਹੀ ਖੜਾ ਕਰਕੇ ਨੱਠ ਜਾਂਦਾ ਪਤਾ ਨਹੀਂ ਕਿੱਥੇ ਰਹਿੰਦਾ ਇਹ ਮਤਲਬ ਆਪਣਾ ਸਟੈਂਡ ਆਪਣ ਮਾਫੀ ਮੰਗੀ ਜਦੋਂ ਵਿਕਰਮ ਮਜੀਠੀਆ ਤੋਂ ਕੇਜਰੀਵਾਲ ਨੇ ਸਾਰੀ ਪਾਰਟੀ ਦੇ ਆਗੂਆਂ ਨੇ ਅਗੂਆਂ ਨੇ ਇਸਤੀਫਾ ਦਿੱਤਾ ਭਗਵੰਤ ਮਾਨ ਪ੍ਰੈਜ਼ੀਡੈਂਟ ਸੀ ਆਮ ਆਦਮੀ ਪਾਰਟੀ ਦਾ ਇਸਤੀਫਾ ਦੇ ਦਿੱਤਾ ਰਜਾਈ ਚ ਵੜ ਗਿਆ ਮੁੜ ਕੇ ਪਤਾ ਨਹੀਂ ਲੱਗਿਆ ਕਿਹੜੇ ਵੇਲੇ ਇਸਤੀਫਾ ਵਾਪਸ ਲੈ ਲਿਆ ਬੜਾ ਸੋਣਾ ਉਸੇ ਤਨਖਾਹ ਤੇ ਦੁਬਾਰਾ ਕੰਮ ਕੀਤਾ ਆ ਮੈਂ ਤੁਹਾਡੇ ਸਾਹਮਣੇ ਖੜਾ ਹਾਂ ਜਦ ਇੱਕ ਵਾਰੀ ਉਹਨਾਂ ਨਾਲ ਖੜਕ ਗਈ ਤੇ ਖੜਕ ਗਈ ਉਸ ਤੋਂ ਬਾਅਦ ਅੱਜ ਤੱਕ ਕੇਜਰੀਵਾਲ ਦਾ ਮੂੰਹ ਨਹੀਂ ਦੇਖਿਆ ਔਰ ਤਗੜੇ ਹੋ ਕੇ ਲੜ ਕੇ ਇਹਨਾਂ ਦੀ ਜ਼ਮਾਨਤ ਜਬਤ ਕਰਾ ਕੇ ਭਲਤ ਵਿਧਾਨ ਸਭਾ 'ਚ ਪਹੁੰਚੇ ਆ ਇਸ ਲੱਖ ਵਾਰੀ ਅੰਦਰ ਨਾ ਬੋਲਣ ਦੇਣ ਬਾਹਰ ਲੋਕਾਂ ਦੀ ਕਚਹਿਰੀ ਤਾਂ ਨਹੀਂ ਬੋਲ ਸਕਦੇ ਆ ਗਈ ਲੋਕ ਸਭਾ ਦੀ ਕਚਹਿਰੀ ਤੇ ਦੱਸਾਂਗੇ ਪਤਾ ਕਿ ਕਿਹੜੇ ਭਾਵਿਕ ਦੀ ਆਵਾਜ਼ ਲੋਕ ਸਭਾ ਚ 13 0 ਦਾ ਨਾਅਰਾ ਅੱਜ ਵੀ ਭਗਵੰਤਪਾਣ ਵੱਲੋਂ ਉਹ ਗਲਤ ਕਹੀ ਜਾਂਦਾ ਵਾ ਉਹ ਉਹ ਉਹਦਾ ਮਾਈਂਡ ਸੈਟ ਠੀਕ ਨਹੀਂਗਾ ਉਹ 0 13 ਕਹਿਣਾ ਚਾਹੁੰਦਾ ਐਕਚੁਅਲੀ ਜੀਰੋ ਸਰ ਉਹ 0 13 ਕਹਿਣਾ ਚਾਹੁੰਦਾ ਲੈਟ ਮੀ ਟੈਲ ਯੂ ਕਹਿ ਕੇ ਗਏ ਨੇ ਕਦੇ ਕਈ ਵੱਡੇ ਚਿਹਰੇ ਨੇ ਆਮਾਨੀ ਪਾਰਟੀ ਦੇ ਉਹਨਾਂ ਸਿੱਧੇ ਤੌਰ ਤੇ ਕਿਹਾ ਕਿ ਸਾਡੇ ਸੰਪਰਕ ਦੇ ਵਿੱਚ ਤੁਸੀਂ ਲੈਣਾ ਚਾਹੋਗੇ ਉਹਨਾਂ ਚਲੋ ਇਹ ਬਾਦਲ ਇਹ ਬਾਜਵਾ ਸਾਹਿਬ ਨੂੰ ਪਤਾ ਹੋਊਗਾ ਅਗਰ ਉਹ ਸੰਪਰਕ ਚਾ ਤਾਂ ਠੀਕ ਕਹਿੰਦੇ ਹੋਣਗੇ ਤੇ ਅ ਬਹੁਤ ਘਟੀਆਂ ਮੰਨ ਲਿਆ ਰੱਦੀ ਮਤਲਬ ਫਿਰ ਮੈਂ ਕਹਿੰਦਾ ਜੇ ਮਟੀਰੀਅਲ ਤੇ ਫਿਰ ਬੜਾ ਬੁਰਾ ਮਨਾਉਣਾ ਹੈ